ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਦਿਖਾਵਾਂਗੇ, ਦੋ ਤੋਕੜਾਂ ਗੱਭਣਾਂ ਤੇ ਦੋ ਸੱਜਰ ਸੂਈਆਂ, ਇੱਕ ਨੀਲੀ ਰਾਵੀ ਦੀ, ਇੱਕ ਪਿਓਰ ਮੋਹਰਾ ਨਸਲ ਦੀ ਝੋਟੀ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਦੇ ਕੋਲ, ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਉਹ ਨਹੀਂ ਕਰਨੀ ਵੀਰ ਵੀ ਕਰਦਾ।
ਬਾਕੀ ਵੀਰ ਬਗੀਚਾ ਗੱਲ ਕਰੂਗਾ, ਵੀਰ ਤੇ ਘਰ ਨਹੀਂ ਹੈਗਾ, ਆਪ ਚੱਲ ਗਿਆ ਕਿਤੇ, ਚਲੋ ਜ਼ਰੂਰੀ ਕੰਮ ਪੈ ਗਿਆ ਸੀ ਕੋਈ ਵੀਰ ਵੀਰ ਨੂੰ, ਇਸ ਕਰਕੇ ਚਲੋ ਵੀਰ ਹੁਣ ਗੱਲਬਾਤ ਕਰਨਗੇ। ਕਰਦੇ ਹਾਂ ਭਾਜੀ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਵਧੀਆ ਵਧੀਆ। ਵੀਰ ਤੇ ਚਲ ਗਿਆ ਆਉਂਦਿਆਂ ਨੂੰ, ਆਪਾਂ ਵੀ ਥੋੜ੍ਹੇ ਜਿਹੇ ਲੇਟ ਹੋ ਗਏ ਹਾਂ।
ਹਾਂਜੀ ਹਾਂਜੀ, ਲੇਟ ਹੋ ਗਏ ਨਾ, ਚਲੋ ਟ੍ਰੈਫਿਕ ਮਿਲ ਗਈ ਉਹਦੇ ਕਾਰਨ ਥੋੜ੍ਹਾ ਜਿਹਾ।
ਹਾਂਜੀ, ਕੋਈ ਪ੍ਰੋਗਰਾਮ ਹੀ ਉਹਦੇ ਤੇ ਉਹ ਚਲ ਗਏ ਆ।
ਹਾਂਜੀ,
ਚਲੋ ਆਪਾਂ ਦੱਸ ਦਿੰਦੇ ਹਾਂ, ਆਪਾਂ ਨੂੰ ਵੀਰ ਨੇ ਦੱਸਿਆ ਹੀ ਆ, ਠੀਕ ਆ ਕਿ ਨਹੀਂ?
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਆਪਾਂ ਜੱਗੇ ਵੀਰ ਨਾਂ ਦਾ ਤੇ ਪਤਾ ਹੀ ਹੈ, ਗੁਰਪ੍ਰੀਤ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਰਮਦਾਸ, ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ ਨੰਬਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਨੇੜੇ ਰਮਦਾਸ, ਠੀਕ ਹੈ ਜੀ। ਤੇ ਇਧਰੋਂ ਕਰੀਏ ਸ਼ੁਰੂਆਤ ਭਾਜੀ?
ਤੇ ਹਾਂ ਜੱਗੇ ਵੀਰ ਜੀ, ਜੋ ਆਪਾਂ ਨੂੰ ਦੱਸਿਆ ਆਪਾਂ ਤੁਹਾਨੂੰ ਉਸ ਹਿਸਾਬ ਨਾਲ, ਇਹ ਕਹਿੰਦੇ ਉਧਰੋਂ ਝੋਟੀ ਆਈ ਹਰਿਆਣਿਓਂ ਤੇ ਹਾਂ, ਇਹਨੂੰ ਸੂਈ ਨੂੰ ਮੰਨ ਲਓ ਕੋਈ ਵੀਰ ਮਹੀਨਾ ਲਾ ਲੇ, ਕੋਈ ਦਸ ਦਿਨ ਉੱਤੇ ਵੀ ਲਾ ਲੇ, ਇਹਦੇ ਮਗਰੋਂ ਕੱਟਾ ਨੀਲੀ ਰਾਵੀ ਦਾ।
ਹਰਿਆਣੇ ਦੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ, ਉਹ ਵੀ ਆਪਾਂ ਦਿਖਾ ਦਿੰਦੇ।
ਹਾਂਜੀ, ਤੇ ਦੁੱਧ ਵੀਰ ਕਹਿੰਦਾ ਵੀ ਭਾਵੇਂ ਕੋਈ ਵੀਰ ਚਾਰ ਟਾਈਮ ਚੋਲੇ, ਦਸ ਕਿਲੋ ਹੀ ਦੁੱਧ ਆ।
ਬਾਕੀ ਰਿੰਗ ਸਿੰਘ। ਅੱਛਾ ਜੀ, ਠੀਕ ਆ ਜੀ,
ਤੇ ਸਵੇਰੇ ਚਵਾਈ ਵੀਰ ਕਹਿੰਦਾ ਸੱਤ ਸਾਢੇ ਸੱਤ ਵਜੇ ਦੀ ਹੋਈ ਆ ਠੀਕ ਆ।
ਠੀਕ ਆ। ਹਾਂਜੀ,
ਤੇ ਬਾਕੀ ਇਹ ਜਿਹਨੂੰ ਮਰਜ਼ੀ ਤੋਰ ਦੇ, ਐਨ ਤੋਰ ਦੇ ਸਮਾਈ ਪੂਰੀ ਆ ਤੇ ਪਿਓਰ ਪਹਿਲਾ ਹੀ ਸੂਆ ਜੇ ਤੇ ਛੇ ਦੰਦ ਜਿੰਨੇ ਆ।
ਠੀਕ ਆ। ਲਓ ਜੀ, ਪਿਓਰ ਮੋਹਰਾ ਨਸਲ ਦੀ ਝੋਟੀ ਆ। ਸੂਆ ਪਹਿਲਾ ਸੂਆ ਜੀ? ਲਓ ਜੀ, ਪਹਿਲਾ ਹੀ, ਛੇ ਦੰਦ ਮੂੰਹੋਂ, ਬਿਲਕੁਲ ਨਵੀਂ ਝੋਟੀ।
ਹਾਂ, ਤੇ ਝੋਟੀ ਥਣ ਭਾਂਡਾ ਜੱਗੇ ਵੀਰ ਵਿਖਾ ਕਿੰਨਾ ਸਾਫ ਆ, ਤੇ ਕੱਦ ਵਜਨ ਇਹ ਕਿੰਨਾ ਹੈ।
ਕੱਦ ਕਾਠ ਜਿਹੜਾ ਠੀਕ ਹੈ, ਠੀਕ ਹੈ। ਕੱਦ ਵਜਨ ਜਿਹੜਾ ਫੁੱਲ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ।
ਹਾਂਜੀ,
ਤੇ ਆਹ ਵਾਲਾ ਜਵਾਕ ਜਿਹਦਾ ਮੇਲ ਕਾਫ ਆ ਗਿਆ ਪਿੱਛੇ, ਤੇ ਬਾਕੀ ਸਿੰਗ ਜਿਹੜਾ ਬਹੁਤ ਹੀ ਬਾਕਮਾਲ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ।
ਖੁੱਲੀ ਝੋਟੀ ਆ ਵੀਰ, ਥੋੜੇ ਜਿਹੀ ਝੱਬੂ ਦੀ ਔਲ ਕਰਦੀ, ਵੀਰ ਨੇ ਦੱਸਿਆ ਸੀ ਕਿ ਸੰਗਲ ਹੀ ਇਹਨੂੰ ਪਿਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਆ ਜੀ।
ਹਾਂ, ਔਲ ਕਰਦੀ ਹੈ ਤੇ ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਹੈ।
ਝੱਬੂ ਦੀ ਪਈ ਕਹਿੰਦਾ ਗੌਲ ਕਰਦੀ। ਅੱਛਾ ਜੀ, ਬਾਕੀ ਸੀਲ ਸਲੱਗ ਐਨ ਵਹਿੜਾਂ ਵਾਲਾ ਸੁਭਾਅ ਚੱਕੀ ਫਿਰਦੀ।
ਹਾਂਜੀ, ਆਹ ਤੇ ਵੀਰ ਕਹਿੰਦਾ ਭਾਈ ਕੋਈ ਚਾਰ ਟਾਈਮ ਚੋਲੇ ਦਸ ਕਿਲੋ ਹੀ ਦੁੱਧ ਹੋਊਗਾ, ਕੰਡੇ ਤੇ ਰੱਖ ਕੇ ਲੈ ਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਆ। ਹਾਂਜੀ
ਲਓ ਜੀ, ਦੁੱਧ ਦਸ ਲੀਟਰ ਜਿਹੜਾ ਐਨ ਠੰਡਾ ਕਰਕੇ ਤਿਆਰ ਆ। ਬਾਕੀ ਝੋਟੀ 'ਚ ਕੋਈ ਸ਼ੱਕ ਨਹੀਂ, ਪਿਓਰ ਮੋਹਰਾ ਨਸਲ ਦੀ ਆ।
ਹਾਂਜੀ।
ਇਹਦਾ ਭਾਜੀ ਮੁੱਲ ਫਿਰ ਕਿੰਨਾ ਕੁ ਜੇ?
ਜੱਗੇ ਵੀਰ ਜੀ, ਵੀਰ ਨੇ ਤੇ ਕਿਹਾ ਵੀ ਜਿਹੜੀ ਹਾਂ ਨਾ ਪਚਾਨਵੇਂ ਹਜ਼ਾਰ ਦੀ ਦੇਣੀ ਆ, ਤੇ ਮੈਂ ਵੀਰ ਨੂੰ ਕਿਹਾ ਚਲੋ ਜਾਇਜ਼ ਕਰ ਦਈਏ, ਠੀਕ ਆ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮੰਨ ਲਓ ਨੱਬੇ ਦੀ ਦੇ ਦਈਏ।
ਨੱਬੇ ਦੀ ਕਰ ਦਿਓ ਫਿਰ, ਛੋਟ ਛੱਪੇ ਵਾਲੇ ਮੁੱਲ।
ਹਾਂਜੀ, ਹਾਂ ਨਾ ਹੀ ਕਰ ਦਈਏ ਜੱਗੇ ਵੀਰ ਜੀ, ਜੋ ਸੌ ਰੁਪਇਆ ਛੋੜ ਹੀ ਹੋਣੀ ਨਾ, ਪਚਾਸੀ ਹਜ਼ਾਰ ਦੀ ਨਹੀਂ।
ਹਾਂ ਨਹੀਂ ਕਰ ਦਿਓ। ਹਾਂਜੀ, ਲਓ ਜੀ, ਪਚਾਸੀ ਹਜ਼ਾਰ ਦੀ, ਬਿਲਕੁਲ ਹੀ ਨੋਰਮਲ ਰੇਟ, ਜਾਇਜ਼ ਮੁੱਲ ਪਾਤਾ ਵਾ।
ਹਾਂਜੀ ਹਾਂਜੀ। ਤੇ ਕੱਟੀ ਵੇਖੋ ਕਿੱਡੀ ਵੱਡੀ ਆ, ਕੱਦ ਵਜਨ ਵੇਖੋ ਕੱਟੀ ਦਾ,
ਹਾਂਜੀ ਹਾਂਜੀ, ਨਹੀਂ ਕੱਦ ਕਾਠ ਚੰਗਾ, ਬਾਕੀ ਥਣ ਵੀ ਜਿਹੜਾ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਥਣ ਭਾਂਡਾ ਜੱਗੇ ਵੀ ਵੇਖਣਾ ਹੈ ਇਹ ਇਧਰ ਥੋੜੀ ਡਰਦੀ ਆ ਕੈਮਰੇ ਤੋਂ।
ਡਰਦੀ ਆ, ਡਰਦੀ, ਠੀਕ ਆ।
ਤੇ ਜੱਗੇ ਵੀਰ ਜੀ, ਅੱਗੇ ਆ ਗਈ ਪੂਰੀ ਨੀਲੀ ਰਾਵੀ।
ਲਓ ਜੀ, ਵੱਡਾ ਕੱਦ ਕਾਠ ਤੇ ਪਿਓਰ ਨੀਲੀ ਤੇ ਬੂਰੀ।
ਹਾਂਜੀ, ਤੇ ਜੱਗੇ ਵੀਰ ਕੱਦ ਵਜਨ ਹੋਇਆ, ਸੂਆ ਤੀਜਾ ਜੇ, ਸੂਈ ਮਹੀਨੇ ਦੀ ਹੈਗੀ, ਮਗਰ ਕੱਟੀ ਜੇ।
ਠੀਕ ਆ ਜੀ, ਮਿਲਕ ਵੈਨ ਬਹੁਤ। ਸੂਆ ਤੀਸਰਾ। ਠੀਕ ਹੈ ਜੀ।
ਹਾਂਜੀ, ਉਹ ਕੱਟੀ ਮਗਰ ਤੇ ਖੋਲ ਕੇ ਵਿਖਾ ਦਿਓ।
ਠੀਕ ਹੈ ਜੀ, ਫੀਮੇਲ ਕਾਫ ਜਿਹਦੇ ਪਿੱਛੇ ਤੇ ਸੂਈ ਨੂੰ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ।
ਇਹਦੇ ਥੱਲੇ ਵੀਰ ਕਹਿੰਦਾ ਵੀ ਦਸ ਤੋਂ ਪਲੱਸ ਆ ਦੁੱਧ।
ਅੱਛਾ ਜੀ।
ਹਾਂ, ਮੰਨ ਲਓ ਵੀ ਦਸਾਂ ਤੋਂ ਕਹਿੰਦਾ ਵੀ ਪਾਈਆ ਵੀ ਘੱਟ ਜੇ ਤੇ ਆਪਣੀ ਜ਼ਿੰਮੇਵਾਰੀ ਫੁੱਲ ਵੀਰ ਕਹਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਤੇ ਦਸ ਤੋਂ ਪਲੱਸ ਆ, ਆਪਾਂ ਦਸ ਹੀ ਦੱਸਾਂਗੇ।
ਦਸ ਹੀ, ਠੀਕ ਆ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਚੰਗਾ ਵਾ, ਕੱਦ ਵਜਨ ਫੁੱਲ ਐਨ ਕੋਠੇ ਜਿੱਡੀ ਆਪਾਂ ਕਹਿ ਸਕਦੇ, ਤੇ ਪਿਓਰ ਨੀਲੀ ਦੇ ਬੂਰੀ।
ਤੇ ਕੱਦ ਵਜਨ ਵੇਖੋ ਮੈਂ ਦਾ ਕਿੰਨਾ ਜੀ, ਪਿਓਰ ਨੀਲੀ ਰਾਵੀ ਦੇ ਵਜਨ ਵੇਖੋ, ਕੱਲੀ ਬਲੈਲੋ ਗੱਡੀ ਚੰਗੀ।
ਵਜਨ ਸਹੀ ਗੱਲ ਆ ਜੀ, ਹੈ ਵੀ ਸਿੰਗਲ ਹੱਡੀ ਜੇ ਕਰਮ ਵਾਲੀ, ਪਿੱਠ ਪੂੜਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਮਾਂ ਦੇ
ਬਾਕੀ ਥਣ ਵੀ ਚੌਵਾਂ ਨੁਕਰਾਂ ਤੇ ਐਨ।
ਤੇ ਥਣ ਅੱਜ ਜਗ੍ਹਾ ਵੀ ਅੱਗੇ ਮਾਰ ਕੇ ਵਿਖਾ, ਪੈਪ ਹੋਏ ਇਹਦੀ ਕਿੰਨੀ ਕਿੰਨੀ ਮੋਟੀ ਲੱਗੀ।
ਠੀਕ ਹੈ ਜੀ।
ਆ ਵੇਖੋ ਕਿਹੜੀ ਕਿਹੜੀ ਮੋਟੀ ਪੈਪ ਲੱਗੀ ਹੈ।
ਲਓ ਜੀ, ਮਿਲਕ ਵੈਨ ਤੁਸੀਂ ਚੈੱਕ ਕਰ ਸਕਦੇ ਐਨ ਪੈਪਾਂ ਹੀ ਲੱਗੀਆਂ ਪਈਆਂ ਵਾ ਦੋਵਾਂ ਸਾਈਡਾਂ ਤੇ। ਬਾਕੀ ਥਣ ਵੀ ਨੋਕ ਵਾਲਾ।
ਬਾਕੀ ਜੱਗੇ ਵੀ ਪਿਓਰ ਨੀਲੀ ਰਾਵੀ ਦੀ ਹੈ, ਇੱਧਰ ਵੇਖੋ, ਅੱਖ ਵੀ ਵੇਖ ਲਓ ਇਹਦੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਵੀ ਠੀਕ ਆ ਜੀ।
ਹਾਂ
ਲਓ ਜੀ, ਕੋਈ ਸ਼ੱਕ ਨਹੀਂ ਆ, ਕੱਦ ਕਾਠ ਵੀ ਜਿਹੜਾ ਤਕੜਾ ਵਾ।
ਹਾਂਜੀ,
ਇਹਦਾ ਭਾਜੀ ਮੁੱਲ ਫਿਰ?
ਜੱਗੇ ਵੀਰ ਇਹਦਾ ਮੁੱਲ ਵੀਰ ਕਹਿੰਦਾ ਜਿਹੜੀ ਹਾਂ ਨਾ ਪਚਾਨਵੇਂ ਦੀ ਵੀ ਕਹਿੰਦਾ ਇਹ ਦੇਣੀ ਹੈ, ਨੱਬੇ ਦੇ ਦੀ।
ਅੱਛਾ ਜੀ, ਨੱਬੇ ਦੀ ਛੱਡ ਦੋ ਹਜ਼ਾਰ ਕੁ ਹੋਰ ਫਿਰ।
ਹਾਂਜੀ ਯਾਰ, ਇਹ ਜੱਗੇ ਵੀਰ ਜਿਹੜੀ ਹਾਂ ਨਾ ਹੋਣੀ ਆ ਨਾ ਸਤਾਸੀ ਹਜ਼ਾਰ ਦੀ ਹੋਣੀ ਹੈ।
ਹਾਂਜੀ ਹਾਂਜੀ। ਲਓ ਜੀ, ਸਤਾਸੀ ਹਜ਼ਾਰ ਦੀ ਖੁੱਲ੍ਹਾ ਮਾਨ ਤਾਨ ਕਰਤਾ ਵੀਰ ਨੇ, ਤੇ ਇਹਦੇ ਵਿੱਚ ਹੁਣ ਸੌ ਰੁਪਈਆ ਵੀਰ ਕਹਿੰਦਾ ਕਿ ਛੋਟ ਹੀ ਕਰਨੀ ਆ ਰੇਟ।
ਹਾਂਜੀ, ਜਿਹੜੇ ਸੌ ਰੁਪਈਆ ਛੋਟ ਹੀ ਹੋਣੀ ਹੈ। ਹਾਂ, ਆਹ ਵੇਖੋ ਜਿਹੜੇ ਥਣ ਭਾਂਡਾ ਬੜਾ ਜ਼ਿਆਦਾ ਆਹ ਖਾਓ ਵੇਖੋ।
ਬਾਕੀ ਚੰਗੀ ਹੈ, ਚੰਗੀ ਆ। ਲਓ ਜੀ, ਚੱਡਾ ਜਿਹੜਾ ਚੰਗਾ ਵਾ ਕਰਮਾਲੀ ਦਾ, ਤੇ ਥਣ ਵੀ ਕੱਲਾ ਕੱਲਾ ਲੱਗਾ, ਤੇ ਰੇਟ ਇਹਦਾ ਵੀ ਜਾਇਜ਼ ਪਾ ਦਿੱਤਾ ਵੀਰ ਨੇ।
ਹਾਂ ਹਾਂ ਜੱਗੇ ਵੀਰ ਆ ਤੋਕੜ ਗੱਭਣ ਆ ਗਈ ਝੋਟੀ,
ਠੀਕ ਹੈ ਜੀ, ਤੀਸਰੇ ਨੰਬਰ ਤੇ ਆ ਗਈ ਜੀ ਤੋਕੜ ਗੱਬਣ।
ਚੌਂ ਮਹੀਨਿਆਂ ਦੀ ਗੱਭਣ ਜੇ, ਪੰਜ ਕਿਲੋ ਹੀ ਦੁੱਧ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਠੰਡੀ ਸੀਲ ਵੀਰ ਕਹਿੰਦਾ ਜੇ ਕਿਸੇ ਘਰ ਜਾ ਕੇ ਵੀ ਟੀਕਾ ਲਵਾਵੇ ਇਹ ਆਪਣੀ ਗਰੰਟੀ ਆ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਚੈੱਕ ਪਾਸ ਦੀ ਫੁੱਲ ਗਰੰਟੀ ਹੋਊਗੀ।
ਇਹ ਕਿੰਨਵੇਂ ਸੂਬੇ ਲਈ ਭਾਜੀ ਗਾਂ?
ਹਾਂਜੀ, ਇਹ ਵੀ ਜੀ ਤੀਜੇ ਸੂਏ ਲਈ ਜੇ, ਤੀਸਰੇ ਸੂਏ ਲਈ ਜੇ।
ਠੀਕ ਆ। ਲਓ ਜੀ, ਤੀਸਰੇ ਸੂਬੇ ਲਈ ਗਾਂ ਗੱਭਣ ਜੇ, ਚੌਵਾਂ ਮਹੀਨਿਆਂ ਦੀ ਚੈੱਕ ਪਾਸ।
ਤੇ ਥਣ ਭਾਂਡਾ ਵੇਖੋ ਤੇ ਕੱਦ ਵਜਨ ਵੇਖੋ ਕਿੰਨਾ ਹੈ।
ਠੀਕ ਹੈ ਜੀ, ਰਾਜੀ ਰੂਜੀ ਕਰਮ ਵਾਲੀ ਬਹੁਤ ਆ, ਪਿੱਠ ਪੂੜਾ ਬਹੁਤ ਹੀ ਚੌੜਾ ਲੱਗਾ ਵਾ, ਤੇ ਦੁੱਧ ਪੰਜ ਲੀਟਰ ਤੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ। ਇਹਦਾ ਸੱਜਰ ਦਾ ਭਾਜੀ ਪਤਾ ਕਿੰਨਾ ਕੁ ਰਿਕਾਰਡ?
ਸੱਜਣ ਵੀਰ ਇਹਨੇ ਗਿਆਰਾਂ ਬਾਰਾਂ ਕਿਲੋ ਦਿੱਤਾ ਜੀ।
ਠੀਕ ਹੈ ਜੀ। ਲਓ ਜੀ,
ਹਾਂ, ਜੋ ਆਪਾਂ ਨੂੰ ਵੀਰ ਨੇ ਦੱਸਿਆ ਆਪਾਂ ਉਹੀ ਦੱਸਣ ਡਏ ਆ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗਲ ਹੱਡੀ।
ਤੇ ਬਾਕੀ ਇਹਨਾਂ ਤੋਂ ਤੇ ਆਰਾਮ ਨਾਲ ਦੇਈ ਜਾਣਾ ਨੇ ਗਿਆਰਾਂ ਬਾਰਾਂ ਕਿਲੋ।
ਬਿਲਕੁਲ ਬਿਲਕੁਲ ਜੀ, ਕੱਦ ਵਜਨ ਚੰਗਾ ਵਾ।
ਹਾਂਜੀ, ਤੇ ਬਾਕੀ ਸਾਫ ਸੁਥਰੀ ਬੜੀ ਆ, ਠੰਡੀ ਸੀਲ ਬਹੁਤ ਹੈ।
ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ ਕਰਮ ਵਾਲੀ ਨੇ, ਜੈਡ ਬਲੈਕ ਆ। ਥਣ ਭਾਂਡਾ ਜਿਹੜਾ ਇਹਦਾ ਵੀ ਸਫਾਈਆਂ ਦੇ ਵਿੱਚ ਆ।
ਹਾਂ, ਡਰਦੀ ਇਹ ਵੀਰ ਹੋਈ ਡਰਦੀ ਥੋੜੀ ਠੰਡੀ ਸੀਲ ਆ ਵੀ ਜੇ ਕਿਸੇ ਨੇ ਵੀਰ ਕਹਿੰਦਾ ਘਰ ਚਲੋ ਹੱਟ ਤੋਂ ਉੱਪਰੇ ਬੰਦੇ ਤੋਂ ਵੈਸੇ ਪਸ਼ੂ ਡਰ ਜਾਂਦਾ ਹੈ, ਠੀਕ ਹੈ ਕਿ ਨਹੀਂ?
ਠੀਕ ਹੈ, ਬਾਕੀ ਵੇਖ ਸਕਦੇ ਤੁਸੀਂ। ਠੀਕ ਹੈ ਜੀ। ਡਰ ਜਾਂਦਾ, ਡਰ ਜਾਂਦਾ। ਹਾਂਜੀ ਹਾਂਜੀ।
ਹਾਂ, ਡਰ ਜਾਂਦਾ ਏ।
ਠੀਕ ਹੈ ਜੀ।
ਤੇ ਇਹ ਜੱਗੇ ਵੀਰ ਇਹਦਾ ਮੁੱਲ ਪਝੱਤਰ ਜੇ, ਸੱਤਰ ਦੇ ਦਈਏ,
ਅੱਛਾ ਜੀ। ਕਰ ਦਿਓ ਅੰਦਰ ਸੱਤਰੋਂ, ਮੈਂ ਦੇਣਾ ਥੋੜ੍ਹਾ ਬਹੁਤਾ।
ਸੱਤਰ ਤੋਂ ਜੱਗੇ ਵੀਰ ਜਿਹੜੀ ਸੌ ਰੁਪਈਆ ਛੋਟ ਹੀ ਹੋਣੀ ਹੈ ਨਾ, ਸਤਾਹਠ ਹਜ਼ਾਰ ਦੀ ਹੋਣੀ ਹੈ।
ਹਾਂਜੀ ਹਾਂਜੀ। ਲਓ ਜੀ, ਸਤਾਹਠ ਹਜ਼ਾਰ ਦੀ ਤੋਕੜ ਗੱਭਣ, ਬਿਲਕੁਲ ਹੀ ਨੋਰਮਲ ਰੇਟ ਇਹਦਾ ਵੀ।
ਹਾਂਜੀ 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 ਜੱਗੇ ਵੀਰ ਆਹ ਛੇ ਮਹੀਨਿਆਂ ਤੋਂ ਪਲੱਸ ਹੋ ਗਈ ਜੀ ਹੁਣ।
ਠੀਕ ਆ ਜੀ। ਲਓ ਜੀ, ਛੇ ਮਹੀਨੇ ਦੀ ਆ ਗਈ ਜੀ ਚੌਥੇ ਨੰਬਰ ਤੇ।
ਹਾਂਜੀ ਹਾਂਜੀ
ਕਿੰਨਵੇਂ ਸੂਬੇ ਲਈ ਗਾਂ ਭਾਜੀ ਛੇ ਮਹੀਨੇ ਦੀ?
ਹਾਂਜੀ, ਇਹ ਦੂਜੇ ਸੂਏ ਦੇ ਜੱਗੇ ਵੀਰ ਉਧਰ ਦੀ ਝੋਟੀ ਆ, ਨਸਲ ਬਹੁਤ ਜ਼ਿਆਦਾ ਆ, ਸਿੰਗੀ ਵੇਖੋ ਕਿੰਨੀ ਚੰਗੀ ਹੈ ਤੇ ਕੱਦ ਵਜਨ ਵੇਖੋ ਕਿੰਨਾ ਜੀ।
ਕਿੰਨਵੇਂ ਸੂਬੇ ਲਈ ਗਾਂ? ਠੀਕ ਆ। ਲਓ ਜੀ, ਸਿੰਗ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ, ਕੱਦ ਵਜਨ ਜਿਹੜਾ।
ਇਹ ਹੁਣ ਛੇ ਮਹੀਨਿਆਂ ਤੋਂ ਪਲੱਸ ਹੋ ਗਈ ਜੀ।
ਅੱਛਾ ਜੀ।
ਹਾਂਜੀ।
ਤੇ ਦੁੱਧ?
ਦੁੱਧ ਜੱਗੇ ਵੀਰ ਇਹ ਥੱਲੇ ਥਾਣੀ ਪਾਸ ਕਰਦੀ ਏ।
ਲਓ ਜੀ, ਥਣ ਥੁਣੀ ਪਾਸ ਕਰਾਊਗੀ ਤੇ ਛੇ ਮਹੀਨੇ ਦੀ ਚੈੱਕ ਪਾਸ ਪ੍ਰੋਪਰ। ਇਹਦਾ ਸੱਜਰ ਦਾ ਭਾਜੀ?
ਜੱਗੇ ਵੀਰ, ਇਹ ਝੋਟੀ ਬਹੁਤ ਚੰਗੀ ਹੈ, ਗਿਆਰਾਂ ਬਾਰਾਂ ਕਿਲੋ ਦਿੱਤਾ ਪਹਿਲਾਂ ਨੇ ਦੁੱਧ।
ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ।
ਹਾਂਜੀ।
ਤੇ ਜੈਡ ਬਲੈਕ, ਇਹ ਵੀ ਪਿਓਰ ਉਧਰ ਦੀ ਝੋਟੀ ਆ ਗਈ ਆ, ਮੋਹਰਾ ਨਸਲ ਦੀ।
ਬਾਕੀ ਕੱਦ ਵਜਨ ਵੇਖੋ ਕਿੰਨਾ ਹੈ।
ਕੱਦ ਵਜਨ ਜਿਹੜਾ ਫੁੱਲ ਆ ਕਰਮ ਵਾਲੀ ਦਾ, ਤੇ ਥਣ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਹਾਂਜੀ।
ਚਲੋ ਕੋਈ ਭਰਾ ਚਾਰ ਮਹੀਨੇ ਕੋਈ ਸਾਂਭ ਲੂਗਾ ਤੇ ਰੁਪਈਏ ਡਬਲ ਕਰ ਜੂਗੀ।
ਖਾਣਾ ਹੈ। ਹਾਂਜੀ, ਇਹ ਆ ਵੀ ਦੁੱਧ ਦਾ ਲਾਲੀ ਨਹੀਂ, ਹੁਣ ਗੱਲ ਤੁਹਾਨੂੰ ਪਤਾ ਟਾਈਮ ਬੜਾ ਹੋ ਗਿਆ, ਤੇ ਇਹ ਆ ਵੀ ਥਾਣੀ ਪਾਸ ਹੋਣੇ ਆ, ਛੱਡਦੀ ਆ ਦੁੱਧੋਂ, ਡਰਾਈ ਹੋ ਗਈ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਦੁੱਧੋਂ ਬਾਈ ਕਹਿੰਦਾ ਡਰਾਈ ਦੇ ਆ ਕਰਨ, ਬਾਕੀ ਥਣ ਥੁਣ ਪਾਸ ਕਰਾ ਜੂਗੀ। ਤੇ ਇਹਦਾ ਭਾਜੀ ਮੁੱਲ?
ਹਾਂਜੀ। ਜੱਗੇ ਵੀਰ, ਉਹਨੇ ਦੀ ਦੇ ਦਈਏ ਜਿੰਨੇ ਦੀ ਉਹ ਆ।
ਸਤਾਹਠ ਦੀ।
ਹਾਂਜੀ।
ਤੇ ਜੋੜੇ ਦਾ ਕਰ ਦਈਏ ਰਲਾ ਮਿਲਾ ਕੇ ਆਪਾਂ, ਜੋੜੇ ਦਾ ਕਰ ਦਈਏ।
ਜੋੜੇ ਦਾ ਹੀ। ਜੇ ਵੀਰ ਜੱਗੇ ਕੋਈ ਜੋੜਾ ਲਊ ਨਾ, ਜਿਹੜਾ ਹਾਂ ਨਾ ਹੈ, ਜਿਹੜਾ ਜੋੜਾ ਦੇਣਾ ਹੈ, ਲਾਸਟ ਇੱਕ ਤੀਹ ਦਾ ਦੇਣਾ ਜੀ, ਸੌ ਰੁਪਈਆ ਛੋੜ ਹੀ ਨਹੀਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਇੱਕ ਤੀਹ ਦਾ।
ਤੇ ਜੇ ਕਿਸੇ ਨੇ ਵੀਰ ਨੇ ਕੱਲੀ ਲੈਣੀ ਆ ਤੇ ਇਹ ਚੌਂਹਠ ਹਜ਼ਾਰ ਦੀ ਦੇਣੀ ਜੀ।
ਠੀਕ ਹੈ ਜੀ। ਲਓ ਜੀ, ਜੋੜਾ ਬਾਈ ਕਹਿੰਦਾ ਕਿ ਕਰ ਦਿਆਂਗੇ ਇੱਕ ਤੀਹ ਦਾ।
ਠੀਕ ਆ। ਹਾਂ
ਇੱਕ ਤੀਹ ਦੇ ਵਿੱਚ ਦੋ ਪਸ਼ੂ ਬਣ ਜਾਣੇ ਆ, ਬਿਲਕੁਲ ਹੀ ਨੋਰਮਲ ਰੇਟ ਆ।
ਹਾਂ, ਤੇ ਵੇਖ ਲਓ ਕਿੰਨੇ ਦੇ ਪਸ਼ੂ ਆ ਫਿਰ ਆਹ, ਤੇ ਫੇਰ ਸਾਢੇ ਕੁ ਤਿੰਨਾਂ ਮਹੀਨਿਆਂ ਨੂੰ ਸੂ ਪੈਣੀ ਆ।
ਬਾਕੀ ਸੂ ਪੈਣੀ, ਸਹੀ ਗੱਲ ਆ।
ਤੇ ਇਹ ਆ ਵੀ ਉਦੋਂ ਤੁਹਾਨੂੰ ਪਤਾ ਵੀਰ ਜੀ ਬਾਜ਼ਾਰ ਕਿੰਨਾ, ਅੱਖਾਂ 'ਚ ਦੁੱਧ ਸੁੱਕ ਜਾਂਦਾ ਜਦੋਂ ਸੂਣੀ ਆ।
ਉੱਕ ਜਾਂਦਾ, ਸੁੱਕ ਜਾਂਦਾ, ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਹੀ ਨੋਰਮਲ ਕਰਾਤੇ ਆ ਵੀਰ ਬਗੀਚੇ ਨੇ।
ਆ ਗੁਰਿੰਦਰ ਵੀਰ ਨੇ ਕੱਟੀ ਰੱਖੀ ਘਰ।
ਬਾਕੀ ਅੱਛਾ ਜੀ, ਠੀਕ ਹੈ।
ਹਾਂ, ਇਹ ਭਤੀਜਾ ਮੇਰਾ, ਇਹਨੇ ਰੱਖੀ ਆ।
ਲਓ ਜੀ, ਨੀਲੀ ਰਾਵੀ ਦੀ ਕੱਟੀ ਸ਼ੌਂਕ ਇਹਦੇ ਨਾਲ।
ਕਿੰਨੀ ਉਮਰ ਹੈ ਗੁਰਿੰਦਰ ਇਹਦੀ?
ਠੀਕ ਹੈ ਜੀ। ਇਹ ਸਾਲ ਦੀ ਹੋਣੀ। ਲਓ ਜੀ, ਤੇ ਕੱਦ ਬਹੁਤ ਹੀ ਚੰਗਾ ਨਾ ਕਰ ਗਈ।
ਇਹ ਵੀਰ ਜੀ ਸਾਲ ਦੀ ਹੋਈ ਏ। ਹਾਂ, ਤੇ ਅਲਬਖਸ਼ ਦਾ ਬੱਚਾ ਏ।
ਅੱਛਾ ਜੀ। ਲਓ ਜੀ, ਠੀਕ ਹੈ, ਠੀਕ, ਮੋਗੇ ਵਾਲੀ ਸਾਈਡ ਤੋਂ।
ਬੜੀ ਰੀਝ ਨਾਲ ਵੀਰ ਨੇ ਮੰਗਾਈ ਏ ਕੱਟੀ ਉੱਥੋਂ ਮੋਗੇ ਤੋਂ ਅੱਗੋਂ। ਹਾਂ, ਉੱਥੋਂ ਮੰਗਾਈ ਆ, ਵੀਰ ਦਾ ਸੱਜਣ ਹੀ ਘੁਲਦਾ ਨਾਲ।
ਅੱਛਾ ਅੱਛਾ, ਠੀਕ ਹੈ ਜੀ।
ਹਾਂ ਹਾਂ, ਸਾ ਮੰਨ ਲਓ ਹਜੇ ਸਾਲ ਤੋਂ ਵੀ ਵੀਹ ਦਿਨ ਘੱਟ ਆ ਇਹ ਇਹਦੀ ਉਮਰ।
ਭਲਵਾਨ ਆ ਵੀਰ ਆਪਣਾ। ਅੱਛਾ ਜੀ। ਤੇ ਕੱਦ ਤੇ ਬਹੁਤ ਚੰਗਾ ਕਰ ਗਈ ਹੈ ਨਾ।
ਬਹੁਤ ਸਾਫ ਕੱਟੀ ਹੈ, ਮਹਾਰਾਜ ਕਿਰਪਾ ਕਰੇ।
ਕਿਰਪਾ ਕਰੇ, ਸਹੀ ਗੱਲ ਆ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।